ਲੋ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਬਾਕੀ ਆਏ ਹੋਏ ਤੇ ਬਾਈ ਖੇਤਾਂ ਵੱਲ। ਚਰੀ ਬੀਜੀ ਆਪਾਂ ਨੇ ਬਾਈ, ਇਹ ਤਕਰੀਬਨ ਹੋ ਗਏ। ਪਹਿਲਾਂ ਤੁਸੀਂ ਮਿਲੋ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਮਾਸੜ, ਜਿੱਦਣ ਦੀ ਇਹ ਬੀਜੀ ਆ, ਉਦਣ ਦਾ ਹੀ ਮੀਂਹ ਪੈਂਦਾ।
ਹਾਂ। ਇਹ ਤਾਂ ਖੇਤ ਬੱਤ ਹੋਣਾ ਚਾਹੀਦਾ, ਬੀਜ ਹੋ ਜਾਣੀ ਚਾਹੀਦੀ ਹੈ। ਅੱਜ ਬਿੰਦਰ ਦਾ ਪਾਪਾ ਵੀ ਕਹਿੰਦਾ, ਰੱਬ ਕੁਛ ਵੀ ਨਹੀਂ ਕਰਨਾ, ਕਹਿੰਦਾ ਬੱਦਲ ਫੇਰ ਚੜਿਆ ਆ। ਮਹਾਂ ਤਾਂ ਕਰਨਾ ਕਿਆ?
ਹਾਂ।
ਕਹਿੰਦਾ ਕਰਨਾ ਤਾਂ ਚਰੀ ਓ ਬੀਜਣੀ ਆ ਬਾਜਰਾ।
ਹਾਂ।
ਮਹਾਂ ਚਰੀ ਤੂੰ ਖੇਤ ਬੱਤ ਆ, ਕਹਿੰਦਾ ਬੱਤ ਆ, ਮਹਾਂ ਬੀਜ ਆ।
ਹਾਂ।
ਪਿਆ ਪੈ ਜਾਵੇ, ਉਹਨਾਂ ਬਹੁਤ ਵਧੀਆ ਜੰਮਣਾ।
ਹਾਂ।
ਹੁਣ ਆ ਤੇਰੀ ਮੈਂ ਕਹਿੰਦਾ 5 ਦਿਨ ਹੋ ਗਏ ਬੀਜੀ ਨੂੰ।
ਪੰਜੇ ਦਿਨ ਮੀਂਹ ਪੈਂਦਾ।
ਪੰਜੇ ਦਿਨ ਮੀਂਹ ਪੈਂਦਾ।
ਹਾਂ।
ਦੇਖ ਲੈ ਜੰਮਿਆ ਨਾ ਦਾਣਾ ਦਾਣਾ।
ਜੰਮਿਆ ਆ ਸਾਰਾ, ਦਾਣਾ ਦਾਣਾ ਜੰਮਿਆ ਆ ਬਾਈ।
ਇਹਦੇ ਵਿੱਚ ਇੱਕ ਇਹ ਹੈ ਵੀ ਜਿਹੜਾ ਆਪਾਂ ਛਿੱਟੇ ਵਾਲੀਆਂ ਨਾ, ਉੱਪਰ ਦਾਣੇ ਬਹੁਤ ਰਹਿ ਜਾਂਦੇ ਆ।
ਹਾਂ।
ਜਿਹੜਾ ਉੱਪਰ ਵਾਲਾ ਦਾਣਾ ਉਹ ਵੀ ਜੰਮਿਆ।
ਉਹ ਵੀ ਜੰਮੂਗਾ।
ਹੁਣ ਮੇਰੇ ਬਾਜਰਾ ਨਿਕਲਿਆ ਤਾਂ 4 ਦਿਨ ਹੋ ਗਏ ਤੇ 4 ਦਿਨ ਬਾਅਦ ਮੀਂਹ ਪੈਣ ਲੱਗਿਆ।
ਹੂੰ ਹੂੰ ਹੂੰ।
ਤਾਂ ਮੰਨਣਾ ਮਖੌਲ, ਜਿੰਨਾ ਜੰਮਿਆ ਵਾ ਉਨਾ ਇਹਨਾਂ ਦਾ ਥੱਲੇ ਛੋਟਾ ਦੁਬਾਰੇ ਜੰਮਿਆ ਆ, ਜਿਹੜਾ ਉੱਪਰ ਸੁੱਕੇ ਜਿਹੇ ਦਾਣਾ ਹੈਗਾ।
ਹੂੰ।
ਵੀ ਇਹ ਬਾਜਰਾ ਔਰ ਚਰੀ ਨਿਕਲੀ ਹੁੰਦੀ ਹੈ।
5 ਦਿਨ ਹੋ ਗਏ ਬਾਈ ਇਹ।
ਤੇਰਾ ਇੱਕ ਹੋਰ ਦਲਵੀਰ, ਖੇਤ ਹੁਣ ਜਿਹੜਾ 5 ਦਿਨ ਮੀਂਹ ਪੈਂਦੇ ਨੂੰ ਹੋ ਗਏ ਨਾ, ਉਹ ਨਰਮਾਈ ਰਹਿੰਦੀ ਹੈ, ਕੰਡ ਨਹੀਂ ਬਣੀ।
ਖੇਤ 'ਚ ਨਰਮਾਈ ਰਹੀ।
ਜੇ ਕੰਡ ਬਣ ਜੇ ਫੇਰ ਥੋੜਾ ਜ਼ੋਰ ਲੱਗਦੀ ਹੈ ਫਸਲ।
ਹਾਂ, ਆਹ ਦੇਖੋ, ਐਨ ਵਧੀਆ ਜੰਮਿਆ ਬਾਈ, ਕੋਈ ਉਹ ਨਹੀਂ ਹੈ। ਇਹ ਬੀਜੀ ਆਪਾਂ ਨੇ ਬਾਡਾਂ ਵਾਲੀ ਉਰੇ।
ਬਾਕੀ ਮੀਂਹ ਵਾਲੇ ਦਾ ਵੀ ਰੋਜ਼ ਦਾ ਹੀ ਫੜ ਲਿਆ ਕੰਮ।
ਇੱਕ ਅੱਧਾ ਦਿਨ ਦਾ ਹੁੰਦਾ ਯਾਰ ਇਹ।
ਇੱਕ ਅੱਧੇ ਦਿਨ ਦਾ ਹੁੰਦਾ। ਇੱਕ ਇੰਨਾ ਪੰਜੇ ਦਿਨ ਹੋ ਗਏ ਪੈਂਦੇ ਨੂੰ।
ਅੱਜ ਵੀ ਪੈ ਲਿਆ। ਹਾਂ।
ਪਿਆ ਬਹੁਤ ਹਿਸਾਬ ਦਾ 5 ਦਿਨ। ਜਿੰਨੀ ਕਾ ਹੁਣ ਸੁੱਕ ਜੀ ਦਿਖਦੀ ਹੈ, ਇਹ ਗਿੱਲ ਜੀ ਕਰ ਜਾਣੀ ਨੇ, ਹਟ ਜਾਣਾ।
ਬਸ ਬਈ ਉਹ ਪਾਣੀ ਤੁਰਿਆ ਨਹੀਂ ਕਿਤੇ ਨੂੰ ਵੀ।
ਹਾਂ, ਜਾਣੀ ਤੁਰਿਆ ਨਹੀਂ। ਜੇ ਕਿਤੇ 5 ਦਿਨ ਹੈ ਜੇ ਪੈਂਦਾ ਭਰ ਕੇ, ਫੇਰ ਕਿੱਥੇ ਜਿਹੜੀ ਜੰਮਣ ਦੇ ਨੇ, ਫੇਰ ਮਾਰ ਦਿੰਦਾ ਜ਼ਿਆਦਾ ਪਾਣੀ।
ਹੂੰ ਹੂੰ। ਇੱਕ ਉਹ ਮਾਸੜ, ਉਹਨੂੰ ਮੈਂ ਰੋਜ਼ ਕਹਿੰਦਾ ਪਾਣੀ ਲਾਵਾਂ, ਪਾਣੀ ਲਾਉਣ ਨਹੀਂ ਦਿੰਦਾ ਜਿੰਨਾ ਕੁ ਉਹਨੂੰ ਚਾਹੀਦਾ।
ਹਾਂ, ਹੁਣ ਲੋੜ ਹੀ ਨਹੀਂ ਹੈਗੀ ਪਾਣੀ ਦੀ। ਜਿੰਨਾ ਕੁ ਚਾਹੀਦਾ ਉਨਾ ਕੁ ਰੋਜ਼ ਡੋਜ਼ ਮਿਲ ਜਾਂਦੀ, ਉਹ ਲੱਗ ਜਾਂਦਾ ਟੀਕਾ ਉਨਾ ਕੁ।
ਹਾਂ, ਉਹਨਾਂ ਕੁ ਪਾਈ ਜਾਂਦਾ ਇਹ।
ਹਾਂ,
ਇੱਥੇ ਲਾਉਣੇ ਆ ਮਾਸੜ ਆਪਾਂ ਨੇ ਲੇਟ ਧਾਨ।
ਨਹੀਂ ਨਹੀਂ, ਠੀਕ ਹੈ, ਨਾਲੇ ਕੱਖ ਕੰਡ ਜਦ ਤੱਕ ਪੈ ਜਾਂਦਾ।
ਕੰਡਾ ਹੋ ਜਾਣਾ। ਆਪਾਂ ਨੇ ਇੱਧਰ ਤੇ ਲੱਗ ਜਾਣਾ ਵੱਢਣ, ਇੱਧਰ ਧਾਨ ਲਾਉਣੇ ਆ, ਇੱਧਰ ਤੇ ਲੱਗ ਜਾਣਾ ਵੱਢਣ, ਜਿੱਥੇ ਕੁ ਤੱਕ ਵੱਢ ਹੋ ਗਿਆ ਉਹ ਲਾ ਦੇਣੇ ਉਨੇ ਕੁ, ਬਾਕੀ ਬਾਅਦ ਚੋਂ ਲਾ ਦੂੰਗੇ।
ਵੱਢ ਹੋ ਗਿਆ, ਲੱਗ ਗਿਆ ਵੀ। ਹੁਣ ਆਹ ਇੱਕ ਨੇ ਕਣਕ ਵਾਲੇ ਚ ਬੀਜ ਦਿੰਦੇ ਨੇ, ਮੱਕੀਆਂ ਮੁੱਕੀਆਂ ਬੀਜ ਕੇ ਫਸਲ ਪਿੱਛੇ ਲੱਗ ਧਾਨ ਲੱਗ ਵਧੀਆ ਹੁੰਦਾ ਯਾਰ, ਜਦ ਤੱਕ ਸਰ ਜਾਂਦਾ।
ਹਾਂ, ਵਧੀਆ ਹੁੰਦਾ। ਹੂੰ
ਵੀ ਆਹ ਤਾਂ ਹੋਵੇ ਚੱਲ ਡੰਗਰ ਘੱਟ ਹੈ ਫੇਰ ਤਾਂ ਹੈਗਾ, ਹੁਣ ਮਾੜੇ ਮੋਟੇ ਦਾ ਸਰ ਜਾਂਦਾ।
ਹੂੰ। ਹੋਰ ਹੋਰ।
ਬਾਕੀ ਭਾਈ ਹੁਣ ਸਾਡੇ ਤਾਂ ਇੱਧਰ ਪਾਪੂਲਰ ਲੱਗਿਆ ਵਾ ਪੂਰਾ, ਰੇਟ ਵੀ ਵੱਧਦਾ ਸੋਹਣਾ ਹੈ।
ਪਾਪੂਲਰ ਲੱਗਿਆ ਹੋਇਆ ਪੂਰਾ। ਹਾਂ, ਆਹ ਦੇਖੋ ਬਾਈ, 3 ਕਿੱਲੇ ਆਹ, ਉਹ 1.5 ਕਿੱਲਾ ਮੇਰਾ ਹੋ ਗਿਆ, ਕਿੱਲਾ ਸਤਵੀਰ ਦਾ ਹੋ ਗਿਆ।
ਹੁਣ ਤੇਰੇ ਸਾਹਮਣੇ ਵੀ 3 ਸਾਲ ਦੀ ਲਾਉਣ। ਉਹ ਆਹ ਵਿਚਾਲੇ ਯਾਰ 3 ਕਿੱਲੇ ਖਾਲੀ ਆ, ਤਿੰਨੇ ਹੋਣੇ ਬਸ ਹੁਣ, ਬਾਕੀ ਸਾਰੇ ਆਲੇ ਦੁਆਲੇ ਭਰੇ ਹੀ ਪਿਆ।
ਬਸ। ਹਾਂ, ਇੱਧਰ ਤਾਂ ਦੇਖ ਲਓ ਬਾਈ, ਉਹ ਉੱਥੇ ਚੱਲ ਪਿਆ ਸਾਹਿਬਜੂਤਰਾਂ ਦੇ 6 ਕਿੱਲੇ ਉਰੇ, 6 'ਚ ਬੂਟੇ ਆ।
6 ਕਿੱਲੇ।
ਦੋ ਬਾਈ ਕਰਮਜੀਤ ਨੇ, ਇਹ 'ਚ ਵੀ ਬੂਟੇ। ਠੀਕ ਆ, ਇੱਧਰ ਮੇਰੇ ਆ, ਜੱਗੂ ਦੇ ਆ, ਸਾਰੇ 'ਚ ਬੂਟੇ। ਆ ਰਹਿ ਗਿਆ ਬਸ ਵਿੱਚ।
ਹਾਂ, ਹੁਣ ਚੌਥੇ ਸਾਲ ਚ ਚੱਲ, ਚੌਥੇ ਸਾਲ ਲੱਗਿਆ ਇਹਨਾਂ ਨੂੰ, 3 ਸਾਲ ਹੋ ਗਏ, 3 ਸਾਲ ਹੋ ਗਏ।
ਤੀਆ ਸਾਲ ਲੱਗ ਗਿਆ। ਹੂੰ। ਵਪਾਰੀ ਅੱਗੇ ਆਉਣ, ਵਪਾਰੀ ਲੱਗ ਗਏ ਆਉਣ।
ਹੈਂ, ਵਪਾਰੀ ਆਉਣ ਲੱਗ ਗਏ।
ਹਾਂ,
2 ਕਿੱਲਿਆਂ ਦੇ 11 ਲੱਖ ਮੰਗਦੇ ਤੇ 7 ਦਿੰਦੇ ਤੇ ਇਹਨਾਂ ਨੂੰ। ਜੇ ਬੈਠ ਕੇ ਸੌਦਾ ਹੋਇਆ ਤਾਂ 9 ਪਰ ਹੋ ਜੇ ਨਾ।
ਹੋ ਜਾਣਾ। ਇਹ ਵੀ ਥੋੜਾ ਜਿਹਾ ਅਸੀਂ ਚੱਲਦੇ ਆ ਵੀ ਵੱਧ ਜਾਣ ਦੇ।
ਇਹਦਾ ਮਤਲਬ ਚੱਲ ਇਹ ਨਾ ਹੁਣ ਅਗਲਿਆਂ ਨੇ ਲਾਤਾ, ਹੁਣ ਇਹਨਾਂ ਨੂੰ ਆਇਆ ਵੀ ਹੁਣ ਲੱਗਣੇ ਵੀ ਹੈ ਨਹੀਂ, ਹਾਲੇ ਤਾਂ ਖੜਨੇ ਆ, ਹੁਣ ਸਾਲ ਖੜਨੇ ਆ।
ਹੂੰ। ਹਾਂ। ਹੂੰ।
ਇੰਨੇ ਜਿਹਨਾਂ ਦਾ ਬੂਟੇ ਦਾ ਕੁਛ ਤਾਂ ਕੋਈ ਬਣ ਜਾਣਾ।
ਕੋਈ ਨਾਲੇ ਕਿ ਬਰਸਾਤ ਪੈਣੀ ਆ ਹੁਣ।
ਬਰਸਾਤ ਪੈਣੀ, ਬਰਸਾਤ ਵਿੱਚ ਬੂਟਾ ਚੱਲਦਾ ਅਸਲੀ।
ਹਾਂ,
ਵੀ ਇੱਕ ਨਾ ਜਿਹੜੀ ਬੂਟੇ ਦਾ ਹੁਣ ਰੇਟ ਹੈਗਾ, ਬਾਕੀ ਗਾਹਾਂ ਦੇਖੀ ਜਾਂਦੀ ਹੈ।
ਹੈਗਾ,
ਹੁਣ 2 ਸਾਲ ਤੇ ਲਵਾਈ ਵੀ ਬਹੁਤ ਹੋਈ ਹੈ।
ਉਹ ਚੱਲੀ ਜਾਣਾ। ਇਹ ਤਾਂ ਉਹੀ ਗੱਲ ਹੋ ਗਈ ਨਾ ਮਾਸੜ, ਲੱਗਣੇ 2 ਮਹੀਨੇ ਹੀ ਆ, ਪਟਾਈ 12 ਮਹੀਨੇ ਹੀ ਆ।
2 ਮਹੀਨੇ ਹੀ ਆ।
ਕਿ ਨਹੀਂ? ਇਹਨੇ ਥੋੜੀ ਦੇਖਣਾ ਵੀ ਠੰਡ 'ਚ ਨਹੀਂ ਪੱਟ ਹੋਣੇ, ਗਰਮੀ 'ਚ ਨਹੀਂ, ਇਹ ਤਾਂ ਚੱਲੀ ਜਾਂਦਾ ਕੰਮ।
ਇਹ ਤਾਂ ਜਾਣੀ ਸੋਹਣੇ ਵਿਕਦੇ ਆ।
ਹਾਂ, ਹੁਣ ਮੈਂ ਆ ਵੀ ਦਿਖਾਏ ਤੇ ਮੈਨੂੰ 70,000 ਰੁਪਏ ਕਹਿ ਹਟਿਆ ਉਹ।
ਅੱਛਾ।
ਆਹਾ।
35 ਬੂਟੇ ਆ ਇਹ।
35 ਆ। ਮੈਂ ਕਿਹਾ ਵੀ
35 ਬੂਟੇ 2000 ਨੂੰ ਯਾਰ, ਹੁਣ ਆਹ ਤੇਰੇ ਸਾਹਮਣੇ ਕਿੱਡਾ ਕੁ ਬੂਟਾ ਇਹ।
ਹੂੰ।
ਹੁਣ ਬੂਟੇ ਨੇ ਗਰੋਥ ਹੁਣ ਬਣਾਉਣੀ ਹਲੇ।
35 ਬੂਟੇ ਆ, 35 ਦੂਣਾ 70।
70, 2000 ਨੂੰ ਬੂਟਾ ਵਿਕਦਾ।
ਹਾਂ।
ਇਹ 3 ਸਾਲ ਦੇ ਹੋ ਗਏ। 3 ਸਾਲ ਵੀ ਦੋ ਦਾ, ਜੇ ਇਹ ਸਾਲ ਖੜ ਗਏ, ਇਹਨੇ ਸਾਲ ਵਿੱਚ 2000 ਹੋਰ ਵਧਾ ਦੇਣਾ। ਚਾਰ ਦਾ ਵਿਕੂਗਾ ਬੂਟਾ ਇਹ। ਹੁਣ ਇਹ ਵਧਣਾ ਇਹਨੇ।
ਇੱਕ 10 ਕਿਹਾ ਤਾ ਬਾਈ ਮੈਂ ਉਹਨਾਂ ਨੂੰ। ਚੱਲ ਮਾਸੜ, ਉਹ ਪਤਾ ਕਿਆ ਕਹਿੰਦੇ? ਕਹਿੰਦੇ ਇੱਕ 10 ਹੀ ਫੜ, ਪਰ ਅਸੀਂ ਪੱਟਣਾ ਜਨਵਰੀ 'ਚ।
ਨਹੀਂ, ਨਹੀਂ, ਇਹ ਗੱਲ ਨਾ ਰੱਖੇ।
ਮੈਂ ਨਾ।
ਜਨਵਰੀ ਚ ਕਿਆ ਵੇਚੂਗੇ ਫਿਰ?
ਹਾਂ, ਫਿਰ ਜਨਵਰੀ ਦਾ ਮੈਂ ਜਨਵਰੀ ਨਾਲ ਦੇਖਾਂਗੇ।
ਜਨਵਰੀ ਚ ਵੇਖਾਂਗੇ।
ਹਾਂ, ਵੀ ਕਹਿਣਾ ਤਾਂ ਪਾਪਾ ਇੱਕ 10 ਮਿਲ ਲਿਆ। ਹਾਂ, ਪੱਟਣੇ ਪਤਾ ਨਹੀਂ ਕਾਦਾ ਉਹਨੇ ਕਾਦਾ ਨਹੀਂ।
ਠੀਕ ਹੈ, ਹੁਣ ਜੇ ਚੀਜ਼ ਦਾ ਹੁਣ ਰੇਟ ਆ ਤਾਂ ਹੀ ਤੇਰੇ ਸਾਹਮਣੇ ਲਵਾਈ ਆਪਣੇ ਤੇ। ਜਾਣੀ ਕਿ ਇੰਨਾ ਵੀ ਸਾਡੇ ਧਰਤੀ ਫੜਦੀ ਆ।
ਅੱਛਾ।
ਹਾਂ, ਹੁਣ ਤਾਂ ਮੈਨੂੰ ਭਾਣਜੇ ਦਾ ਫੋਨ ਆਇਆ ਤਾਂ ਹੈ ਤਾਂ ਬਾਹਰ ਬੈਠਾ। ਪਹਿਲਾਂ ਕਹਿੰਦਾ ਵੀ, ਪਹਿਲਾਂ ਹੀ ਮੈਨੂੰ ਕਹਿੰਦਾ ਉਹਨਾਂ ਨੇ ਜ਼ਮੀਨ ਨਾ ਇੱਧਰ ਲੱਤੀ ਵੀ ਆ ਮਲੇਰਕੋਟਲੇ ਕੰਨੀ ਨੂੰ।
ਅੱਛਾ।
ਕਹਿੰਦਾ ਵੀ ਉੱਥੇ ਮਾਸੜ ਮਾਮੇ ਬੂਟੇ ਲਾਉਣੇ ਆ।
ਹਾਂ।
ਮੈਂ ਕਿਹਾ ਪਹਿਲਾਂ ਉੱਥੇ ਦੇਖ ਵੀ ਬੂਟੇ ਲੱਗੇ ਵੇ।
ਹਾਂ, ਧਰਤੀ ਦੇਖ।
ਧਰਤੀ ਦੇਖ ਵੀ ਫੜਦੀ ਆ। ਸਾਡੇ ਤਾਂ ਹੁਣ ਧਰਤੀ ਇਹੀ ਜਿਹੀ, ਅਸੀਂ ਟਾਹਣੀ ਤੋੜ ਕੇ ਕਰਦੇ, ਉਹਨਾਂ ਬੂਟਾ ਬਣ ਜਾਣਾ।
ਉਹ ਉੱਥੇ ਦਿਖਾਇਆ ਨਹੀਂ ਤਾਂ ਮੈਂ।
ਹਾਂ, ਟਾਹਣੀ ਦਾ ਬੂਟਾ ਬਣਦਾ। ਹਾਂ। ਕਈ ਹੁਣ ਧਰਤੀਆਂ ਇਹੀਆਂ ਜੇ ਉੱਥੇ ਬੂਟਾ ਲਾ ਦੇ, ਬੂਟਾ ਵੀ ਇਹ ਫਰਕ ਪਿਆ।
ਬੂਟਾ ਨਹੀਂ ਚੱਲਦਾ। ਮਾਰ ਸਤਵੀਰ ਦੇ 120 ਛੱਡੀ ਸੁੱਕ ਗਈ।
ਅੱਛਾ, ਮੈਂ ਤੇ ਇੱਕ ਦੀ ਕਈ ਵੀਰਾਂ ਨੇ ਬੁੱਕ ਕਰਾਈਆਂ ਤੇ ਖੰਨੇ ਖੁੰਨੇ ਕੰਨੀ ਨੂੰ ਖਾਸੀਆਂ।
ਹਾਂ।
ਵੀ ਮੁੜ ਕੇ ਫੋਨ ਤਾਂ ਉਹਨਾਂ ਦਾ ਆਇਆ ਨਹੀਂ ਹੈਗਾ ਵੀ ਮਾਸੜ ਚੱਲਿਆ ਨਹੀਂ ਆ, ਚੱਲੇ ਕੁਛ ਇੱਕਣਾ ਪਤਾ ਨਹੀਂ ਬੂਟੇ ਚੱਲੇ ਹੀ ਆ, ਹੁਣ ਤਾਂ ਹੀ
ਤਾਂ ਹੀ ਨਹੀਂ ਆਇਆ, ਨਹੀਂ ਤਾਂ ਅਗਲੇ ਨੇ ਕਹਿਣਾ ਤਾਂ ਵੀ ਚਾਹੀ ਨਹੀਂ ਹੋਇਆ, ਆਈ ਨਹੀਂ ਹੋਇਆ।
ਕਹਿਣਾ ਤਾਂ ਐਤਕੀ ਜਾਣੀ ਛੱਡੀ ਸੁੱਕਣ ਦੀ ਸ਼ਿਕਾਇਤ ਬਹੁਤ ਆਈ ਹੈ।
ਬਹੁਤ ਆ ਹਰੇਕ।
ਉਹ ਹੈਲੋ ਹੋ ਰਿਹਾ।
ਉਰੇ ਆ, ਉਰੇ।
ਇੱਕ ਆ ਧਾਨਾਂ ਦੇ ਬੀਜ ਉਲਝੇ ਵੇ, ਇਹਨੂੰ ਪੁੱਛਦਾ ਪਹਿਲਾਂ ਕਿਹੜਾ ਹੈ।
ਇਹ ਆ ਬਾਈ ਮਾਲਾਂ ਦੀ ਯੂਨੀਵਰਸਿਟੀ।
ਹਾਂ। ਇਹ ਯੂਨੀਵਰਸਿਟੀ ਦੇ ਹੈ, ਲੁਕੋ ਰੱਖਦੇ ਥੋੜੇ ਜਿਹੇ।
ਇਹ?
ਹਾਂ, ਦੱਸਦੇ ਨਹੀਂ ਹੈਗੇ।
ਚੱਲ ਘਰੇ ਚੱਲੀਏ।
ਬੀਜ ਨਾ ਲਿਆਂਦਾ।
ਹਾਂ।
ਇਹ ਕਹਿੰਦੇ ਲਿਆਂਦਾ ਨਹੀਂ ਹੈਗਾ। ਹੁਣ ਤੇਰੇ ਸਾਹਮਣੇ ਮੈਂ ਬੁਲਾ ਲੈਣਾ ਜੇ ਬੋਲਿਆ ਇਹ।
ਹਾਂ।
ਵੀ ਇਹਨਾਂ ਜਾ
ਲਓ ਬਾਈ, ਮਾਲਾਂ ਦੀ ਯੂਨੀਵਰਸਿਟੀ ਆ ਗਈ।
ਹਾਂ, ਕਿਹੜਾ ਬੀਜ ਬੀਜਣਾ ਫਿਰ?
26।
ਹੈਂ?
26।
ਲਿਆਂਦਾ। ਕਿੰਨੇ ਦਾ ਮਿਲਿਆ, ਕਿਆ ਰੇਟ ਹੈ?
ਖੈੜ ਤੇ ਲਿਆਏ।
ਅੱਛਾ।
ਪੈਕਟ ਬੰਦ ਆ ਡੱਬੇ 'ਚ।
ਅੱਛਾ, ਕਿਆ ਰੇਟ ਮਿਲਿਆ?
ਰੇਟ ਤਾਂ ਨਹੀਂ ਹਲੇ ਕਰਿਆ, ਕਹਿੰਦਾ ਲੈ ਜਾਓ, ਆਉਣਾ ਕੱਲ ਨੂੰ ਸਵੇਰੇ ਆਉਣਾ ਰੋਪੜ।
ਬੀਜ ਲਿਆਂਦਾ।
ਚਾਹੀਦਾ ਹੋਰ?
ਪੈਕਟਾਂ 'ਚ ਬੰਦ ਹੈ, ਗੱਲ ਸੁਣ, ਬੀਜ ਲਿਆਂਦਾ, ਪੈਕਟਾਂ 'ਚ ਬੰਦ ਹੈ, ਰੇਟ ਕਰਿਆ ਨਹੀਂ, ਆਉਣਾ ਕੱਲ ਨੂੰ ਆ, ਆਉਣਾ ਰੋਪੜ ਹੈ।
ਹਾਂ।
ਹਾਂ, ਖੈੜ ਗਏ।
ਫਿਰ ਇਹਦੇ ਨਾਲ ਲੜਾਈ ਚੰਗੀ ਲੱਗਣੀ।
ਤੂੰ ਰੇਟ ਦੱਸ ਦੇ, ਲੜਾਈ ਲੜੂਈ ਲੱਗ ਜਾਣੀ ਫਿਰ ਰਹਿ ਜਾਣਾ ਰਾਹ 'ਚ।
ਲੜਾਈ ਚੰਗੀ ਹੈ।
ਉਹਦਾ ਰੇਟ ਨਹੀਂ ਦੱਸਿਆ, ਜਿਹੜੇ ਪੈਕਟ ਦੂਏ ਪਏ ਤਾਂ ਨਾ ਖੁੱਲੇ, 60 ਰੁਪਏ ਕਿਲੋ।
ਇਹ ਤਾਂ ਉਹ ਕੰਮ ਹੋ ਗਿਆ। ਕਹਿੰਦਾ ਇੱਥੇ ਕੰਮ ਖਤਰੇ ਵਾਲਾ, ਉਰੇ ਭੱਜਣਾ ਪੈਣਾ।
ਸੇਵਕ।
60 ਰੁਪਏ ਕਿਲੋ ਆ, 60 ਰੁਪਏ।
ਇਹੀ ਕਹੇ ਕਰਦਾ, ਭੱਜੀਏ ਸੇਵਕ।
60 ਰੁਪਏ ਕਿਲੋ ਆ, ਉਹ ਵਾਲਾ, ਉਹ ਨਹੀਂ ਲੱਤਾ।
ਬੋਲਿਆ, ਤੈਨੂੰ ਮੈਂ ਕਹਿੰਦਾ
ਦੂਆ ਲੱਤਾ ਸੀ, ਡੱਬਾ ਬੰਦ ਡੈਲਟਾ 26 ਆ ਜਿਹੜੀ।
ਅੱਛਾ, ਡੈਲਟਾ।
ਉਹ ਆਉਣੀ ਆ, ਉਹਦਾ ਰੇਟ ਕਹਿੰਦਾ ਬਾਈ, ਕਹਿੰਦਾ ਲਾਈਟਾਂ 'ਤੇ ਤੁਹਾਡੇ ਬੰਦਾ ਆਊਗਾ, ਗੱਡੀ ਲੈ ਕੇ, ਤੇ ਬੀਜ ਫੜਿਓ ਆਪਣਾ, ਪੈਸੇ ਦੇ ਦਿਓ।
ਹਾਂ।
ਉਹਦਾ ਕਨਫਰਮ ਨਹੀਂ ਦੱਸਿਆ, ਕਹਿੰਦਾ ਵੀ 10-20 ਘਟ ਸਕਦੇ ਆ, 10-20 ਘੱਟ ਵਧੂਗੇ ਹੀ ਘਟਦੇ।
ਵਧੂਗਾ ਹੀ, ਡੈਲਟਾ ਤਾਂ ਘਟਦਾ ਨਹੀਂ ਇਹਨਾਂ 80-80 ਰੁਪਏ ਤਾਂ ਹੋਊਗੀ, ਜ਼ਿਆਦਾ ਹੀ ਹੋਊਗੀ।
ਉਹ ਪੈਕਟ ਬੰਦ ਆ। ਇੰਨੇ ਕੁ ਹੋ ਗਿਆ। ਤੇ ਉਹਦਾ 5 ਕਿਲੋ, 4 ਕਿਲੋ ਦਾ ਪੈਕਟ ਆ ਨਾ ਬੰਦ ਕਿੱਲੇ ਦੀ ਲਵਾਈ ਦਾ।
26 ਲਾਉਣੀ ਕੱਲੀ, ਹੋਰ ਨਹੀਂ ਲਾਉਣੀ ਕੋਈ?
ਹੋਰ ਸੁਪਰੀਮ ਤੇ ਡਰ ਲੱਗਦਾ, ਮੈਂ ਕਿਹਾ ਪੱਕਦੀ ਨਹੀਂ, ਬਹੁਤ ਲੇਟ, ਲੰਬਾ ਸਮਾਂ ਲੈਂਦੀ ਆ।
ਤੇ ਤੈਂ ਉੱਤੇ ਕਿਆ ਕਰਨਾ?
ਨਹੀਂ, ਕੋਈ ਬਿਮਾਰੀ।
110, ਯਾਰ ਗੱਲ ਸੁਣ, ਇੱਕ ਲੈਣੀ ਹੈ 93, 94 ਦੇ ਨੇ, ਇੱਕ 110 ਦੇ ਲੈਂਦੀ ਹੈ।
ਬਿੰਦਰ ਨੇ ਦੇਖੇ।
12 ਦੇ ਕਾਹਨੂੰ ਯਾਰ, ਗੈਲੇ
ਅੜ ਗਈ ਤੀ, ਪੁੱਛ ਲੈ।
ਪਿੱਛੇ ਖੜ ਗਈ ਤੀ ਮਾਸੜ।
ਯਾਰ ਪਈ ਖੜ ਗਈ, ਕੁਛ ਵੀ ਹੈ।
ਉੱਥੇ ਹੀ ਡਰ ਲੱਗਦਾ।
ਕਟਰ ਸਾਡੀ ਮਾਰਿਆ ਗੁੱਜਰ ਨੇ, ਕਟਰ ਇਹਨਾਂ ਨੇ ਮਾਰਿਆ। ਉਹ ਗੱਠਾਂ ਇਹਦੇ ਬਣਾਈਆਂ, ਜਦੇ ਸਾਰੀਆਂ ਬਣੀਆਂ। ਇੱਕੇ ਸਾਰ ਕੰਮ ਨਿਬੜਿਆ ਸਾਰਾ।
80 ਉਹਦਾ ਫਰਕ ਪਿਆ, 80 ਗੱਠਾਂ ਦਾ।
ਹਾਂ, ਦੁੱਗਣੀ ਪਰਾਲੀ ਬਣੀ ਉਹਦੀ, ਪਰਾਲੀ ਵੱਧ ਹੈ। ਪਰਾਲੀ ਦੀਆਂ ਗੱਠਾਂ ਦੁੱਗਣੀਆਂ ਬਣੀਆਂ।
ਚਲੋ, ਚਲੋ, ਘਰ ਨੂੰ 8 ਵਜੇ ਆਏ ਆ।
ਤੂੰ ਕੱਖ ਵੱਢ ਲਿਆ।
ਤੂੰ ਮੁੜ ਜਾਈਂ ਇੱਧਰਲੇ ਪਿੰਡ, ਛੇਤੀ ਆਉਣਾ ਇੱਧਰ।
ਵੀ ਆਹ ਬਾਈ ਮਾਹੌਲ ਸਾਰਾ ਹੀ ਬਣਿਆ ਪਿਆ।
ਹੈ ਸਾਰੇ।
ਚੱਲ ਹੁਣ ਅਸੀਂ ਟਾਲੀ ਜਾਂਦੇ ਆ ਵੀ ਇਹੀ ਕਿਤੇ ਅੱਜ ਰਾਤ ਨੂੰ ਚੱਲ ਪਏ ਕੰਮ।
ਚਰੀ ਪੱਕੀ ਬੀਜੀ ਕਿ ਜੀਰੀ ਪਤੇ ਪਹਿਲਾਂ ਪਹਿਲਾਂ ਯਾਰ?
ਆ ਜਿਹੜੇ ਹੁਣ ਬਾਹਰ ਦੇ
ਜੀਰੀ ਲਾਉਣੀ ਆ ਉਰੇ।
ਅੱਛਾ, ਉੱਦਾਂ ਬੀਜੀ।
ਟੈਂਪਰੇਰੀ ਆ ਇਹ।
ਫਿਰ ਉਹ ਬੀਜਣ ਦਾ ਬਾਜਰਾ ਬੂਜਰਾ, ਮੱਕੀ ਛੇਤੀ?
ਨਹੀਂ, ਬਾਜਰਾ ਨਹੀਂ ਯਾਰ।
ਇੱਕ ਇਹਨੂੰ ਚਰੀ ਨੂੰ ਨਾ ਸੁੰਡੀ ਜ਼ਿਆਦਾ ਪੈਂਦੀ।
ਉਹੀ ਕਹਿੰਦਾ ਮੈਂ ਇੱਕ ਟਾਈਮ।
ਸਪਰੇਆਂ ਮਾਸੜ ਨੂੰ ਦੱਸਦਾ ਮੈਂ, 2 ਸਾਲ ਹੋ ਗਏ ਬੀਜਦੇ ਨੂੰ, ਸਪਰੇਆਂ ਦੋ ਹੋਣੀਆਂ ਪਹਿਲਾਂ ਪਹਿਲਾਂ।
ਸਪਰੇਅ ਤਾਂ ਮੰਗਣੀ ਉਹਨੇ।
ਜੱਗੇ ਪਵੇ ਨਾ ਪਵੇ, ਕਰਦੇ ਬਸ ਤੂੰ।
ਜਿਹੜਾ ਬਾਜਰਾ, ਬਾਜਰਾ
ਉਹ ਛੇਤੀ ਹੁੰਦਾ, ਛੇਤੀ ਹੁੰਦਾ ਨਾਲੇ।
ਨਾਲੇ ਉਹ ਵੀ
ਤਾਕਤ ਦੀ ਉਹ ਕਰਨੀ ਪੈਣੀ ਇੱਕ।
ਉਹ ਕਿਆਰਾ ਰੱਖਿਆ?
ਕਿਹੜਾ?
ਉਹ।
ਇਹ
ਉਹ ਯਾਰ ਅੱਧੇ ਕਿੱਲੇ ਪਰ ਹੀ ਨਾ ਪਾਤੀ।
ਹਾਂ, ਅੱਧਾ ਕਿੱਲਾ ਬਾਅਦ ਚੋਂ ਲਾਉਣਾ ਇਹ।
ਅਲੱਗ ਲਾਉਣਾ ਆਹ।
ਇੱਥੇ ਮੇਰਾ ਅੱਧਾ ਕਿੱਲਾ ਹੁੰਦਾ ਤਾ।
ਬਰਸੀਨ ਨਾਲ ਲੱਗ ਜਾਣਾ।
ਹਾਂ, ਉਧਰ ਉਹ ਲਾ ਦੇਣਾ ਮੈਂ ਪਹਿਲਾਂ।
ਉਹ ਬਰਸੀਨ ਅੱਧਾ ਕਿੱਲਾ ਅਲੱਗ ਲਾ ਦੇਣਾ।
ਠੀਕ ਹੈ ਜੀ, ਠੀਕ ਹੈ, ਠੀਕ।
ਇਹ ਬੀਜ ਹੀ ਨਾ ਚੱਲ ਇਹਦਾ
ਹੋਰ। ਇਹਨੂੰ ਕਾਹਨੂੰ ਛੇੜੀ ਜਾਂਦਾ?
ਇਹ ਟੁੱਟਿਆ ਹੋਇਆ, ਹੁਣ ਕਿਆ ਕਰੀਏ?
ਚਰੀ ਦੱਬੀ ਐ ਇਹਨੇ।
ਹਾਂ, ਟੁੱਟੀ ਹੋਈ ਆ ਹੁਣ।
ਚਰੀ ਉਹ ਟੁੱਟੀ ਹੋਈ ਹੁਣ, ਥੱਲੇ ਖੜਾ ਨੀਵੀਂ ਜਗ੍ਹਾ ਹੈ।
ਹਾਂ।
ਹੁਣ ਆਹ ਹਥਿਆਰ ਕਿੱਥੇ ਬਣਾ ਲਿਆ ਤੂੰ?
ਬਸ।
ਇਹ ਕਿਆ ਹੈ ਕਿ ਮਾਸੜ ਮਾਰਤਾ ਸਰਚ ਕਿਆ ਹੈ?
ਇਹ ਪਾਕਿਸਤਾਨ ਦੇ ਉਹ ਖਿੱਚੂਗਾ ਰੇਂਜ।
ਇਹ ਬੱਲਬ ਲਾਉਣਾ?
ਰੇਂਜ ਦੱਸੂ। ਅੱਜ ਬੜੀ ਲਾਈਟ ਲਾਉਣੀ ਆ।
ਬੱਲਬ ਆ ਦੇਖਿਆ ਇਹ।
ਬਸ।
ਲਾਈਟਾਂ ਤਾਂ ਉਹਨਾਂ ਨੇ ਬੰਦ ਕਰਨ ਨੂੰ ਕਿਹਾ, ਤੂੰ ਬੱਲਬ ਲਾ।
ਬੜਾ 2000 ਵਾਟ ਦੀ ਲਾਈਟ ਲਾਉਣੀ ਉੱਪਰ ਨੂੰ।
ਚੱਲ ਵਧੀਆ, ਇੱਧਰ ਕਰ ਲਵੇ।
ਅੱਜ ਕਿਤੇ ਸ਼੍ਰੀਲੰਕਾ ਚ ਮਾਲਾ ਜਿਆ।
ਹੈ ਨਾ ਦੂਰ ਹੈ, 1.5 ਕਿਲੋਮੀਟਰ ਦੇ ਸਾਤੇ।
ਹਾਂ।
ਕਿਲੋਮੀਟਰ ਤਾਂ ਹੈਗਾ ਹੀ ਆ, ਸਾਡੇ ਤਾਂ ਖੜਕਾ ਜਿਹਾ ਹੀ ਆਉਣਾ।
ਹਾਂ। ਨਹੀਂ, ਮੈਂ 8 ਵਜੇ ਦੱਸਿਆ ਹੋਇਆ ਕਿ 4 ਵਜੇ।
8।
ਯਾਰ ਦੱਸਿਆ ਹੋਇਆ, ਹੁਣ ਮੈਨੂੰ ਰੰਧਾਵੇ ਦਾ ਫੋਨ ਆਇਆ।
ਉਹ ਟਿਕਟ
ਆਇਆ ਨੇੜੇ ਦਾ ਹੀ ਤਾਂ। ਉਹ ਕਹਿੰਦਾ ਵੀ 9:30 ਵਜੇ ਉਹਨਾਂ ਨੇ ਕਿਹਾ ਵਾ ਲਾਈਟਾਂ ਲੂਟਾਂ ਬੰਦ ਕਰਨ ਨੂੰ, ਵੀ ਅੱਜ 9 ਕੁ ਵਜੇ।
ਪਹਿਲੇ ਹੀ ਨਹੀਂ ਖਰਚੇ ਲੋਟ ਆਉਂਦੇ, ਜੀਰੀ ਨਹੀਂ ਵਿਕਦੀ, ਉਹਨਾਂ ਨੂੰ ਲੜਾਈ ਦੀ ਪਈ ਵੀ ਬਹਿ ਜਾਓ, ਦੋ ਰੋਟੀਆਂ ਖਾ ਲਓ, ਉਹੀ ਲੜੀ ਜਾਂਦੇ ਆ।
ਸਾਲੇ ਬਸ।
ਲੋਟ ਆਉਂਦੇ ਉਹਨਾਂ ਦੇ ਆਏ ਪਏ ਆ।
ਨਹੀਂ, ਨਹੀਂ, ਉਹ ਵੀ ਔਖੇ ਹੀ ਆ।
ਹੈਂ?
ਉਹ ਵੀ ਔਖੇ।
ਉਹ ਵੀ ਔਖੇ ਹੀ ਆ।
ਸਾਰੇ ਔਖੇ ਆ ਮਾਸੜ, ਜਿਹੜਾ ਮਰਜ਼ੀ ਦੇਖ ਲੈ ਬਾਈ, ਮਹਿੰਗਾਈ
ਯਾਰ ਔਖਾ ਤਾਂ ਹੈਗਾ, ਜੇ ਹੁਣ ਅਗਲਾ ਆ ਕੇ ਗਲ ਨੂੰ ਪੈ
ਉਹੀ ਕਹਿੰਦਾ, ਟਿਕਦੇ ਨਹੀਂ ਹੈਗੇ ਵੀ ਟਿਕ ਕੇ ਬਹਿ ਜਾਓ, ਉਹੀ ਲੜੀ ਜਾਂਦੇ ਆ।
ਗੱਲ ਤਾਂ ਕੁਝ ਵੀ ਨਹੀਂ ਹੈਗਾ, ਗੱਲ
ਕੁਛ ਵੀ ਨਹੀਂ ਯਾਰ, ਉਹੀ ਲੜੀ ਜਾਂਦੇ ਆ।
ਟਿਕ ਕੇ ਬੈਠਾ ਹੁੰਦਾ ਤੇਰੇ ਵਰਗਾ, ਜਾਂ ਕਹਿੰਦਾ ਹੈਗਾ ਤੇਰੇ ਕੋਲ, ਚੱਲ ਓਏ।
ਖਿੱਚ ਕੰਮ ਨੂੰ। ਅਰੇ ਹਥਿਆਰ ਵੇਚਣੇ ਆਪਣੇ।
ਗਿਰਿਆ ਟੇਢਾ ਹੋਇਆ, ਫੇਰ ਗੱਲ ਸਿੱਧੀ ਕਰ ਹੈ।
ਇਹ ਮੌਸਮ ਪਤਾ ਨਹੀਂ ਕੀ ਕਰਦਾ ਸਵੇਰੇ।
ਮੌਸਮ ਬਾਈ, ਉਹ ਅਸੀਂ ਉਹੀ ਦੇਖਣ ਆਏ ਆ, ਜਿੱਦਣ ਦੀ ਬੀਜੀ ਆ, ਉਦਣ ਦੀ ਉਹ ਗਿੱਲ ਜਾਂਦੀ ਉਹ ਨਹੀਂ।
ਨਿਸ਼ਾਨੀ ਹੈ ਇਹ।
ਸਵੇਰੇ ਠੀਕ ਤਾਂ।
ਹਾਂ, ਦੁਪਹਿਰ ਦੇ ਬਾਅਦ ਫੇਰ ਹੋਊਗਾ।
ਸਪਰੇਅ ਕਰਕੇ ਆਉਂਗਾ ਸ਼ਾਮ ਨੂੰ, ਬਹੁਤ ਵਧੀਆ ਦਿਨ ਆ। ਆਹੋ, ਹੋਰੇ ਕੁਛ ਹੋ ਗਿਆ ਸ਼ਾਮ ਨੂੰ।
ਸਪਰੇਅ ਕਰਦੇ ਫਿਰ ਤੂੰ ਆ ਕੇ।
ਮੌਸਮ ਦੇ।
ਕਾਹਦੀ ਕਰਨੀ ਆ?
ਕੱਖ ਦੀ।
ਅੱਛਾ, ਗੰਨੇ ਚ?
ਲੰਘਿਆ ਵਾ ਇੰਨੇ ਚ ਹੋ ਜਾਂਦੀ।
ਕਿਹੜੀ ਲੈਂਦੀ ਆ, ਮੈਨੂੰ ਵੀ ਦੱਸ ਦੇ।
ਤਿੰਨ ਦਵਾਈਆਂ।
ਇੱਕ ਤਾਂ ਲੋਟਸ ਆ, ਹਾਂ। ਸਨਕੋਰ, ਇੱਕ 240। ਨਾ, 240 ਨਹੀਂ, ਅਲਟਰਾਜਨ। ਉਹਨੇ ਹੀ ਦਿੱਤੀ ਆ, ਤਿੰਨ ਦਿੱਤੀਆਂ।
ਉੱਥੇ ਤੇ ਲੈ ਤੂੰ।
ਪਰ ਮੇਰਾ ਸਾਫ਼ ਖੇਤ ਆ, ਕਹਿੰਦਾ ਕੋਈ ਚੱਕਰ ਨਹੀਂ। ਤਾਂ ਹੀ ਤਿੰਨ ਦਿੱਤੀਆਂ ਉਹਨੇ।
ਯਾਰ ਜੀ ਬੂਟੇ ਉਹ ਚ ਬਸ ਇੱਕ ਉਹੀ ਨਾ ਪਾਵਾਂ ਸਰ, ਕਿਹੜੀ ਹੁੰਦੀ ਅਲਟਰਾ ਜੀ ਨੇ?
ਹਾਂ।
ਸਨਕੋਰ ਤਾਂ ਕੁਛ ਨਹੀਂ ਕਹਿੰਦੀ ਬੂਟਿਆਂ ਨੂੰ।
ਪੁੱਛ ਲਈ
ਬਾਈ। ਤਾਂ ਕੁਛ ਨਹੀਂ ਕਹਿੰਦੀ ਹੈਗੀ। ਸਨਕੋਰ ਕੁਛ ਨਹੀਂ ਕਹਿੰਦੀ ਬੂਟਿਆਂ ਨੂੰ, ਅਲਟਰਾਜਨ ਹੀ ਕਹਿੰਦੀ ਇੱਕ ਬਸ।
ਡੋਜ਼ ਵਧਾ ਲਾ ਯਾਰ, ਤੇਰੇ ਕੋਲ ਅੱਧਾ ਕਿੱਲਾ, ਜੇ ਮੈਂ ਕਿੱਲੇ ਦੀ ਸਪਰੇਅ ਕਰਦੇ ਸਿਆੜਾਂ ਮਾ ਗੰਨੇ ਪਰ ਨਾ ਗਿਰੇ, ਕੱਖ ਪਰੇ ਡਬਲ ਗਏ ਉਹਦੇ।
ਕਿੰਨੇ ਦੀ ਪਈ ਤੈਨੂੰ ਕਿੱਲੇ ਦੀ ਇਹ ਹੁਣ?
ਮੈਨੂੰ ਪਈ ਆ 1800 ਦੀ।
ਕਿੱਲੇ ਦੀ? ਹਾਂ, ਇਹ ਵੀ ਠੀਕ ਆ ਯਾਰ।
ਤਿੰਨ ਦਵਾਈਆਂ।
5-4000 ਬੰਦੇ ਗੁੱਡਣੇ ਦਾ ਮੰਗਦੇ ਆ।
ਮੰਗਦੇ ਆ ਜੀ, ਮੰਗਦੇ ਆ।
ਓ, ਫਿਰ ਤਾਂ ਠੀਕ ਆ ਮਾਸੜ।
ਠੀਕ ਹੈ।
ਇੱਕ ਵਾਰ ਕੱਖ ਦੱਬ ਲਿਆ ਤੇਰਾ ਸਪਰੇਅ ਨੇ, ਮੁੜ ਕੇ ਪਿਆ ਉੱਠ ਖੜਿਆ, ਜਾਨੂੰ ਗੰਨਾ ਲੰਘ ਗਿਆ ਹੱਥ ਹੁਣ ਔਖਾ।
ਲੰਘ ਗਿਆ। ਆ ਹੁਣ ਮੈਂ ਜਿਹੜੀ ਜੱਗੇ, ਜਿਹੜੀ ਮੈਂ ਪਹਿਲਾਂ ਸਪਰੇਅ ਕਰੀ ਤੀ, ਉਹਨੇ ਗੰਨਾ ਉੱਪਰ ਨੂੰ ਚੱਕ ਲਿਆ, ਕੱਖ ਦੱਬ ਗਿਆ ਤਾਂ, ਹੁਣ ਫੇਰ ਹੋ ਗਿਆ ਕੱਖ।
ਹੁਣ ਕਰ ਦੇ ਇੱਕ ਵਾਰ, ਬੈਟਰੀ ਵਾਲੇ ਪੰਪ ਨਾਲ ਸਾਈਡ ਸਾਈਡ ਘੁੰਮ ਜਾ, ਨਲਾ ਦੇ ਸਾਲੇ ਨੂੰ।
ਜਿਹੜੀ ਮੈਂ ਪਹਿਲਾਂ ਕਰੀ ਤੀ ਉਹ ਅਲਟਰਾਜੀਨ, ਅਲਟਰਾਜੀਨ ਨਹੀਂ ਪੈਣੀ, ਦੂਈ ਟਿਊਬ ਆ, 240 ਪਾ ਲੈਣੀ ਮੈਂ, ਮੇਰੇ ਵਿੱਚ ਬੇਲ ਆ ਕਿਤੇ ਕਿਤੇ। ਜੱਗੇ ਮੈਂ ਜਿਹੜੀ ਬੇਲ ਆ, ਉਹ 100 ml ਪਾਈ ਹੈ ਕੀ ਉਹਦੀ ਪੰਪ ਦੀ।
ਅੱਛਾ।
ਉਹਨੇ ਅਸਰ ਪੂਰਾ ਕਰਿਆ ਹੋਇਆ।
240?
ਹਾਂ, ਪਰ ਮੈਂ ਉੱਪਰ ਨਹੀਂ ਗਈ, ਮੈਂ ਸਾਈਡ ਸਾਈਡ ਉੱਪਰ ਡੈਮੋ ਕਰਿਆ ਤਾ।
ਪੱਤੇ।
ਜਿੱਦਣ ਮਾਸੜ ਤੂੰ ਕਹਿੰਦਾ।
ਮੈਨੂੰ ਪਤਾ। ਦਵਾਈ ਇੱਥੇ ਐਂ ਕਰ, ਲਿਆ ਕੇ ਖੇਤ ਚ ਰੱਖ ਦੇ।
ਹਾਂ।
ਕਿਆ ਪਤਾ ਪਈਆਂ ਦੇ ਅਸਰ ਹੋ ਜਾਵੇ।
ਹਾਂ, ਇਹ ਵੀ ਹੈ।
ਨਹੀਂ।
ਨਾ ਕਰਨੀ ਪਵੇ।
ਮੈਂ ਤਾਂ
15 ਦਿਨ ਹੋ ਗਏ ਦਵਾਈ ਲਿਆਂਦੀ ਪਈ ਨੂੰ। ਹੁਣ ਤਾਂ ਦੂਈ ਵਾਰ ਕਰ ਦਿੰਦਾ ਕੱਖ ਉੱਠਣ, ਸਾਹ ਦੇ ਕੰਗ ਲੈ ਲੈਂਦਾ ਕੱਖ।
ਕੱਖ ਦੀ ਲਿਆ ਵਾ।
ਹਾਂ।
ਉਹ ਕਿੱਥੇ ਲਿਆ ਪਿਆ ਯਾਰ?
ਘਰਾਂ ਪਈ ਆ।
240 ਲੈ ਕੇ ਮੈਂ
ਹੁਣ ਕਹਿ ਕੇ ਨਹੀਂ ਤਾਂ ਕਹਿੰਦਾ ਡੈਮੋ ਮੈਂ ਕਰ ਲਿਆ।
ਉਹ 240 ਦਾ ਕਰਿਆ ਮਾਸੜਾ।
ਮੈਂ ਮੇਰੇ ਸਾਹਮਣੇ ਸਪਰੇਅ ਕਰਦਾ ਤਾ ਉੱਥੇ, ਮੈਂ ਇੱਥੇ ਆਉਂਦਾ ਤਾ। ਮੈਂ ਤਾਂ ਕਰਤੀ ਆ ਸਿਆੜ ਸਿਆ ਸ਼ੁਰੂ। ਜਦ ਮੈਂ ਘੁੰਮ ਗਿਆ, ਇੱਥੇ ਕੱਖਾਂ ਵਾਲੇ ਕੱਖ ਵੱਢਦੇ, ਮੈਂ ਰੋਕ ਲਿਆ। ਮਹਾਂ ਅੱਜ ਤਾਂ ਭਾਈ ਸਪਰੇਅ ਕਰਕੇ ਤੁਸੀਂ ਕੱਖ ਵੱਢਣੇ। ਕਹਿੰਦੇ ਮੁੰਡਾ ਤੁਰੀ ਤੇ ਗਿਆ। ਇਹ ਕਹਿੰਦਾ ਮੈਂ ਡੈਮੋ ਹੀ ਕਰਿਆ ਤੁੱਤੇ।
ਉਹ ਮੇਰੀ ਗੱਲ ਸੁਣ, ਮੇਰੀ ਬੇਲ ਉੱਧਰ ਆ, ਉਹ ਤਾਂ ਮੈਂ ਦੋ ਸਾਈਡਾਂ 'ਚ ਕਰੀ ਤੀ। ਪਹਿਲਾਂ ਮੈਂ ਮਾਸੜ 240 ਉਹ ਮੈਂ 240 ਪਹਿਲਾਂ ਕਰੀ ਤੀ, ਉਹਨੇ ਅਸਰ ਨਹੀਂ ਤਾਂ ਕਰਿਆ, ਹੁਣ ਮੈਂ ਡਬਲ ਪਾਈ ਤੀ।
ਬੀਜੇ ਰੱਖ ਲਾ। ਤੂੰ ਹੀ ਦਵਾਈਆਂ ਪੈਸੇ ਖਰਾਬ, ਤੂੰ ਬੀਜ ਰੱਖ ਲਾ ਉਹਦਾ।
ਉਹ ਬਾਬਾ ਅਸੀਂ ਰੱਖਣਾ ਬੀਜ ਬਈਏ।
ਵੀ ਨਹੀਂ ਮੰਨਦਾ, ਸਪਰੇਅ ਕਰਨੀ ਮੰਨਦਾ, ਹੁਣ ਦੱਸ ਕੇ
ਪਾਕਿਸਤਾਨ ਦੇ ਜਹਾਜ਼ ਉਹਨਾਂ ਨੇ ਲੱਦ ਕੇ ਉੱਧਰ ਨੂੰ ਭੇਜ ਦੀ। ਉੱਧਰ ਖੜਾ ਜਾ ਕੇ।
ਆਹ, ਮਾਸੜ, ਇਹੋ ਜਿਹਾ ਟਾਈਮ ਨਾ ਆਵੇ ਭਾਈ, ਇਹੋ ਜਿਹਾ ਟਾਈਮ ਨਾ ਆਵੇ।
ਦੇਖਦਾ ਜਾ ਜਿਹੜੇ ਹੀਲੇ ਆ।
ਆ ਜਾਊਗਾ।
ਹਾਂ, ਆ ਬੱਦਲ ਦੀ ਨਿਸ਼ਾਨੀ ਇਹੀ ਆ। ਜਿਹੜਾ ਰੋਜ਼ ਚੜ੍ਹ ਕੇ ਆ ਜਾਂਦਾ।
ਲੜਾਈ ਦੀ ਨਿਸ਼ਾਨੀ ਹੈ।
ਹਾਂ, ਲੜਾਈ ਦੀ ਨਿਸ਼ਾਨੀ ਹੈ।
ਜੱਗੇ ਹੈ।
ਬਾਈ, ਮਾਸੜ ਨੂੰ ਪਤਾ ਹੋਊਗਾ, ਆਪਣੇ ਹੱਥ ਖੜੇ ਆ।
<laughs>
ਆਪਣੀ ਨੌਲੇਜ ਦੇ ਬਾਹਰ ਆ।
ਤੁਸੀਂ ਮਾੜਾ ਮੋਟਾ ਹੁਣ ਸਾਨੂੰ ਨਾ ਛੇੜੋ, ਸਾਡਾ ਤਾਂ ਜਾਨ ਹੈ ਯਾਰ ਖਾਤਰ ਲੜਾਈ ਦੀ। ਜਿਹੜੇ ਪਹਿਲੇ ਬੁੜੇ ਉਹਨਾਂ ਨੂੰ ਮਾੜਾ ਜਿਹਾ ਪੁੱਛ ਕੇ ਦੇਖੋ ਵੀ ਕਿੱਕਣਾ ਦਾ ਪ੍ਰੋਗਰਾਮ।
ਅੱਛਾ।
ਹਾਂ, ਜਾਂ ਤਾਂ ਉਹਨਾਂ ਦੀ ਗੱਲਾਂ ਸੁਣਨ ਲੱਗਣਾ ਨਾ, ਤਾਂ ਨੀਵੀਂ ਜਿਹੀ ਪਾ ਕੇ ਬਹਿ ਜਾਣਾ, ਸੁਣੀ ਜਾਣਾ।
ਉਹ ਮੈਂ ਤਾਂ, ਤੁਸੀਂ ਤਾਂ ਮੇਰੀ ਉੱਥੀ ਪਵਾਤੀ ਨੀਵੀਂ, ਤਾਂ ਉੱਥੇ ਕਹਿੰਦੇ ਵੀ ਆਹ ਆਹ ਕੰਮ ਕਰਿਆ, ਮੈਂ ਤਾਂ ਚੁੱਪ ਕਰ ਗਿਆ। ਨੇਤਰ ਉਹ ਚਾਚਾ ਤਾਂ ਇਹ ਤਾਂ ਮਾਸੜ ਦਾ ਦੱਸੀ ਆ ਉਹਨਾਂ ਨੇ ਵੀ ਗੱਤਰ ਚ ਆਇਆ ਹੋਇਆ, ਇਹਦਾ ਨਾਂ ਮਾੜਾ ਇਹਦਾ।
ਹਾਂ, ਇਹਦਾ ਬਾਈ ਨਾਂ ਮਾੜਾ, ਇਹ ਤਬਾਹੀ ਵਾਲਾ ਕੰਮ ਹੈ ਯਾਰ ਇਹ।
ਹਾਂ।
50 ਸਾਲ ਦੇ ਇਸ ਪਿੱਛੇ ਚਲੀ ਜਾਂਦਾ।
ਹੋਰ।
ਸਮਝਿਆ?
50 ਸਾਲ ਦਾ ਆਪੇ ਜਾਣਾ, ਉਹ ਖਾਣੇ ਪੀਣੇ ਦੇ ਜਗ੍ਹਾ ਉਹ ਸਾਂਸੇ ਪੈ ਜਾਂਦੇ ਆ, ਆਪੇ ਪਿੱਛੇ ਜਾਣਾ।
ਯਾਰ ਤਬਾਹੀਆਂ, ਮਕਾਨ ਢਾਹ ਜਾਣੇ, ਸਾਰਾ ਕੁਝ ਛੱਡਣਾ ਕੁਝ ਅਗਲੇ ਨੇ। ਉਹਨਾਂ ਨੇ ਸਾਫ਼ ਜਗ੍ਹਾ ਥੋੜ੍ਹਾ ਵੀ ਇਹਨਾਂ ਬੂਟੇ ਖੜੇ ਪੱਟਦੇ ਇਹਨਾਂ ਦੇ। ਉਹਨਾਂ ਨੇ ਪਿੰਡ ਢਾਉਣਾ, ਪਿੰਡ ਖਤਮ ਕਰਨਾ।
ਸਾਈਨ ਵੱਜਣਾ ਅੱਜ, ਲਾਈਟਾਂ ਕਰਨੀਆਂ ਬੰਦ ਹੈ ਮਾਸੜ।
ਅੱਜ ਦੱਸਦੇ ਆ ਬਾਈ, ਹਲੇ ਹੋਇਆ ਹੈ।
ਹਜੇ ਕੁਛ ਨਹੀਂ ਹੋਇਆ ਥੋੜੀ ਜਿਹੀ।
4 ਕੁ ਵਜੇ ਦਾ ਕੋਈ ਦੱਸਿਆ ਵਾ ਤਾਂ ਉਹਨਾਂ ਨੇ, 4 ਵਾਲਾ ਦਾ ਸਿਸਟਮ ਦਾ ਲੰਘ ਗਿਆ ਇਹਨਾਂ ਦਾ। ਹੁਣ ਰਾਤ ਨੂੰ 8:30 ਵਜੇ ਦੱਸਦੇ ਕੁਝ।
ਚੱਲ ਜਿੱਕਣਾ ਹੋਏ ਰਾਤ ਨੂੰ ਤਾਂ ਅਸੀਂ 8 ਵਜੇ ਕਰੇ ਦਿੰਦੇ ਬੰਦ।
ਆਹੋ।
ਜਿਹੜੇ ਦੋ ਸੋਲਰ ਵਾਲੀਆਂ ਉਹਨਾਂ ਪਰ ਮਾਰਦੇ ਤਸਲੇ ਮੂੰਹ ਤੇ।
ਚਲੋ ਠੀਕ ਹੈ ਜੀ।
ਠੀਕ ਹੈ, ਸਤਿ ਸ੍ਰੀ ਅਕਾਲ ਜੀ ਸਾਰਿਆਂ
ਸਤਿ ਸ਼੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।